ਜਿਹੜਾ ਰਾਤੀ 10:15 ਵਜੇ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ, ਉਸ ਦੇ ਕਾਰਨ ਧਰਨਾ ਲਾ ਰਹੇ ਹਾਂ।
ਗੱਡੀ ਦਾ।
ਤੇ ਅੱਜ ਜਿਹੜਾ ਧਰਨਾ ਲਗਾਇਆ?
ਮੇਰਾ ਨਾਮ ਸਤੀਸ਼ ਕੁਮਾਰ ਆ, ਮੇਰੇ ਬੇਟੇ ਦਾ ਨਾਮ ਸਰਜਨ ਕੁਮਾਰ ਆ, ਜਿਹੜਾ ਰਾਤੀ 10:15 ਵਜੇ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ, ਉਸ ਦੇ ਕਾਰਨ ਧਰਨਾ ਲਾ ਰਹੇ ਆ। ਪੁਲਿਸ ਬੰਦੇ ਨੂੰ ਅਸੀਂ ਫੜ ਲਿਆ ਵਾ, ਬੰਦਾ ਅਰੈਸਟ ਨਹੀਂ ਕਰ ਪਾ ਰਹੇ, ਬੰਦਾ ਫਰਾਰ ਕੀਤਾ ਹੋਇਆ ਵਾ। ਉਹਨਾਂ ਨੂੰ ਸਵੇਰ ਦਾ ਪਤਾ ਸੀਗਾ ਤੇ ਡਿਲੀਟ ਆਪਣਾ ਮੂਵੀ ਡਿਲੀਟ ਕੀਤੀ ਆ ਜਿਹੜੀ 'ਚ ਸਾਰਾ ਕੁਝ ਆ ਰਿਹਾ ਸੀਗਾ।
ਕਿੰਨੇ ਵਜੇ ਦਾ ਵਾਕਿਆ?
ਇਹ 10:15 ਵਜੇ ਦਾ ਵਾਕਿਆ ਹੈ। ਹਾਂਜੀ, ਰਾਤ।
ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਲੱਗਦਾ ਕਿ ਮਰਡਰ?
ਅਰੋੜਾ ਇਲੈਕਟ੍ਰੋਨਿਕ ਹੈਗਾ ਵਾ, ਉਹਦਾ ਮੁੰਡਾ ਵਾ ਮਾਲਕ।
ਉੱਥੇ ਹੀ ਕੰਮ ਕਰਦਾ ਸੀ ਕੀ?
ਨਹੀਂ, ਮੁੰਡਾ ਇਹਦਾ ਡਾਕਟਰ ਦੇ ਗਿਆ ਸੀਗਾ ਦਵਾਈ ਲੈਣ।
ਅੱਛਾ ਜੀ।
ਉਧਰੋਂ ਵਾਪਸ ਆ ਰਿਹਾ ਸੀ ਘਰ ਨੂੰ, ਉਹਨੇ ਹਿੱਟ ਕੀਤੀ, ਦੋ ਵਾਰੀ ਹਿੱਟ ਕੀਤੀ।
ਦੋ ਵਾਰੀ?
ਹਾਂ।
ਕੋਈ ਪੁਰਾਣੀ ਰੰਜਿਸ਼ ਸੀਗੀ ਜੀ?
ਨਹੀਂ, ਉਦਾਂ ਹੀ ਬਸ ਆਪਣਾ ਬਹਿਸ ਵਸਈਆ ਜੀ।
ਅੱਛਾ ਜੀ, ਤੇ ਹੁਣ ਪੁਲਿਸ
ਬ੍ਰੇਕ ਆਪਾਂ ਹੁਣ ਜਿੱਦਾਂ ਬ੍ਰੇਕ ਆ ਕੇ ਮਾਰ ਦਿੰਨੇ ਆ, ਅਗਲੇ ਗਾਲਾਂ ਕੱਢਣ ਲੱਗ ਗਿਆ। ਉਹਦੇ ਸਾਰਾ ਸਾਰਾ ਉੱਥੇ ਆਪਣਾ ਵੀਡੀਓ ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਹੈਗਾ, ਹਿੱਟ ਕਰਦੇ ਦਾ ਵੀ ਸਾਰਾ ਕੁਝ।
ਹੁਣ ਚੌਂਕ ਬੰਦ ਕੀਤਾ ਹੋਇਆ, ਪੁਲਿਸ ਆਈ ਤੇ ਕੀ ਕਹਿ ਕੇ?
ਸਾਡੀ ਮੰਗ ਇਹ ਆ ਵੀ ਆਪਣਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਮਿਲੇ ਬਸ।
ਆ ਮੈਲਾਫਾਈਡ ਇੰਟੈਂਸ਼ਨ ਹੈ ਜੀ। ਉਹ ਸੈਕਸ਼ਨ ਕਿਹੜੇ ਕਿਹੜੇ ਲੱਗੂਗੇ ਇਹਦੇ ਚ? 302 ਆਈਪੀਸੀ, ਠੀਕ ਹੈ ਜੀ। ਤੁਸੀਂ ਗੱਲ ਕਰ ਲਓ ਉੱਤੇ ਸਰ, 302 ਚਾਹੀਦੀ ਸਾਨੂੰ। ਹਾਂ, ਮਾਰ ਕੇ ਮੁੰਡਾ ਭੱਜਿਆ ਉਹ, ਕਰ ਲਓ ਗੱਲ।
ਮਾਲਕ ਚਲਾ ਰਿਹਾ ਮਾਲਕ।
ਇੱਕ ਮਿੰਟ, ਸੈਕਸ਼ਨ ਕਿਹੜੇ ਲਾ ਰਹੇ ਹੋ?
ਸੈਕਸ਼ਨ ਜਿਹੜੇ 304 ਹੈ, 427, 337, 338, 279 ਜਿਹੜੇ ਬਣਦੇ ਉਹ ਸਾਰੇ।
304 ਨਹੀਂ ਲਵਾਉਣਾ ਅਸੀਂ, 304 ਨਹੀਂ ਲਵਾਉਣਾ, 307 ਲਵਾਉਣਾ।
307 ਲਵਾ ਲਾਂਗੇ।
304 ਨਹੀਂ ਲਵਾਉਣਾ। 307 ਲਾਓ ਸਾਨੂੰ। ਇੱਕ ਮਿੰਟ ਬੇਟੇ, ਮੈਂ ਕਿਹਾ ਸੈਕਸ਼ਨ ਇੰਸਪੈਕਟਰ ਸਾਹਿਬ, ਸਾਨੂੰ 307 ਚਾਹੀਦਾ। ਲੈ ਮੈਨੂੰ ਬੜਾ ਮੈਂ ਉਹਨੇ ਹਿੱਟ ਕਰਕੇ ਮਾਰ ਕੇ ਉੱਥੋਂ ਭੱਜਿਆ, ਮੁੜ ਕੇ ਵੀਡੀਓ ਡਿਲੀਟ ਕੀਤੀ ਆ।
307 ਲਾਓ।
ਮੁਲਾਜ਼ਮ ਤੇ ਵੀ ਲਾਓ ਜਿਹਨੇ ਡਿਲੀਟ ਕੀਤੀ ਵੀਡੀਓ।
ਮੁਲਾਜ਼ਮ ਤੇ ਵੀ ਲਾਓ। ਸਰ, ਕੀ ਵਾਕਿਆ ਹੋਇਆ? ਕਿਹੜੀ ਕਿਹੜੀ ਧਾਰਾ ਲਾਈਆਂ? ਬੰਦਾ ਫੜਿਆ ਮੌਕੇ ਤੇ ਕਿ ਨਹੀਂ ਫੜਿਆ? ਇੱਕ ਮਿੰਟ ਯਾਰ।
ਵਾਕਿਆ ਜੀ, ਜਿਹੜਾ ਐਕਸੀਡੈਂਟ ਹੋਇਆ ਉਹਦੇ ਸਬੰਧ ਵਿੱਚ ਇਹ ਬਿਆਨ ਦੇ ਦੇਣ, ਜੋ ਵੀ ਬਿਆਨ ਦੇਣਗੇ ਐਸ ਪਰ ਲਾ ਕਾਰਵਾਈ ਕੀਤੀ ਜਾਊਗੀ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੋ ਬਿਆਨ ਦੇ ਮੁਤਾਬਕ ਬਣਦੀ ਕਾਰਵਾਈ, ਉਹ ਮੁਕੱਦਮਾ ਦਰਜ ਕੀਤਾ।
ਬਿਆਨ ਉਹਦੇ ਫਾਦਰ ਸਾਹਿਬ ਇਹੀ ਕਹਿ ਰਹੇ ਜੀ, ਮੇਰੇ ਮੁੰਡੇ ਨੂੰ ਜਾਨੋਂ ਮਾਰਨ ਦੀ ਕੀਤੀ ਹੈ ਜੀ।
ਲਿਖਾਓ ਨਾ, ਲਿਖਾ ਦਿਓ।
ਬਿਆਨ।
ਤੁਸੀਂ ਇਹਦੇ ਫਾਦਰ ਸਾਹਿਬ ਨੂੰ ਇਕੱਲੇ ਨੂੰ ਭੇਜ ਦਿਓ, ਨਾਲ ਦੋ ਜਣੇ ਚੱਲ ਜਾਓ, ਆਪਾਂ ਬਾਕੀ ਇੱਥੇ ਬੈਠਦੇ ਹਾਂ।
ਕੋਈ ਗੱਲ ਨਹੀਂ।
ਜੋ ਵੀ ਆ, ਤੁਸੀਂ ਬਿਆਨ ਲਿਖਾਓਗੇ ਤਾਂ ਹੀ ਹੋਊ ਨਾ। ਬਿਆਨ ਲਿਖਾਓ ਤੁਸੀਂ।
ਮਰਿਆ ਵਾ ਉਹਨਾਂ ਨੇ। ਇਹਦੇ ਫਾਦਰ ਸਾਹਿਬ ਹੈ ਕਿੱਥੇ ਆ?
ਅੱਜ ਦਾ ਜਿਹੜਾ ਇਹ ਧਰਨਾ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਾਡਾ ਇੱਕ ਲੜਕਾ ਜਿਹੜਾ ਜਵਾਹਰ ਨਗਰ ਦਾ ਆਪਣੇ ਘਰ ਆ ਰਿਹਾ ਸੀਗਾ, ਪਿੱਛੋਂ ਇੱਕ ਡਿਜ਼ਾਇਰ ਗੱਡੀ ਨੇ ਉਹਨੂੰ ਹਿੱਟ ਕੀਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਗ੍ਰਿਫਤਾਰ ਦੋਸ਼ੀਆਂ ਨੂੰ ਗ੍ਰਿਫਤਾਰ
ਉਹਨਾਂ ਦੇ ਘਰਦਿਆਂ ਦਾ ਇਹੀ ਕਹਿਣਾ ਵਾ ਕਿ ਵੀ ਇਹਨੂੰ ਜਿਹੜੀ ਅਸੀਂ ਫੁਟੇਜ ਦੇਖੀ ਆ ਸੀਸੀ ਕੈਮਰਿਆਂ ਦੀ, ਦੁਕਾਨਾਂ ਦੇ ਨਾਲ ਦੇ ਜਿੱਥੇ ਜਿੱਥੇ ਉਹ ਆਈ ਆ, ਉਹਦੇ ਵਿੱਚ ਇਹੀ ਲੱਗਦਾ ਪਿਆ ਵਾ ਕਿ ਜਿੱਦਾਂ ਜਾਣ ਬੁੱਝ ਕੇ ਇਸ ਨੂੰ ਹਿੱਟ ਕੀਤਾ ਗਿਆ ਵਾ। ਗੱਡੀ ਇੱਕ ਸਾਈਡ ਖੜੀ ਆ, ਸਾਡਾ ਬਾਈਕ ਇੱਧਰਲੀ ਸਾਈਡ ਆ ਰਿਹਾ ਵਾ, ਉਹ ਤੋਂ ਅੱਗੇ ਉੱਤੋਂ ਘੁਮਾ ਕੇ ਲੈ ਕੇ ਉਹਦੇ ਜਾਣ ਕੇ ਹਿੱਟ ਕਰਨ ਦੀ ਕੀਤੀ, ਜਿਹਦੇ ਨਾਲ ਉਹਦੀ ਖੰਭੇ ਵਿੱਚ ਲੱਗ ਕੇ ਮੌਤ ਹੋ ਗਈ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਦੋਸ਼ੀਆਂ ਨੂੰ ਹੁਣੇ ਮੌਕੇ ਤੇ ਲੈ ਕੇ ਆਣ, ਉਹਦੇ ਪਰਚਾ ਦਰਜ ਕਰਨ, ਜਿਹੜੀ ਬਣਦੀ ਕਾਰਵਾਈ ਉਹਦੇ ਤੇ ਕਰਨ।
ਸਰ, ਕੌਣ ਲੋਕ ਸੀ ਜਿਹੜੇ ਗੱਡੀ ਦੇ ਵਿੱਚ ਜਿਨ੍ਹਾਂ ਨੇ ਹਿੱਟ?
ਬਿਲਕੁਲ ਜਵਾਹਰ ਨਗਰ ਦੇ ਵਿੱਚ ਰੋਡ ਦੇ ਉੱਤੇ ਹੀ ਦੁਕਾਨ ਆ। ਪਹਿਲਾਂ ਤਾਂ ਉਹ ਮੰਨਦੇ ਹੀ ਨਹੀਂ ਪਏ ਸੀ। ਹੁਣ ਜੇ ਉਹਦਾ ਕੋਈ ਮੁਲਾਜ਼ਮ ਉੱਥੇ ਬੈਠਾ ਵਾ, ਉਹਨੂੰ ਗੱਲ ਕੀਤੀ ਗਈ ਕਿ ਫੁੱਟ ਦਿਖਾ, ਜਿੱਦਾਂ ਸਾਨੂੰ ਪਤਾ ਲੱਗਿਆ ਵਾ, ਉਹਨੂੰ ਕਿਹਾ ਕਿ ਫੁੱਟ ਦਿਖਾ, ਫੁੱਟ ਦਿਖਾਉਣ ਦਾ ਨਹੀਂ ਸੀ। ਇਹਦੇ ਕਰਕੇ ਸਾਨੂੰ ਸ਼ੱਕ ਜਾ ਹੋਇਆ ਤੇ ਬਾਅਦ ਦੇ ਵਿੱਚ ਨਿਕਲਿਆ ਵੀ ਉਹੀ ਆ। ਹੁਣ ਪ੍ਰਸ਼ਾਸਨ ਉਹ ਆਪਣੀ ਕਾਰਵਾਈ ਕਰਦਾ ਜੀ। ਬਾਕੀ ਪੇਰੈਂਟਸ ਬੈਠੇ ਆ, ਪਰਿਵਾਰ ਬੈਠਾ ਵਾ, ਜਿੱਦਾਂ ਇਹ ਕਹਿਣਗੇ ਅਸੀਂ ਉੱਦਾਂ ਕਰਾਂਗੇ।
ਮਾਮਲਾ ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਉਹਦੇ ਸੰਬੰਧ ਵਿੱਚ ਹੀ ਆ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜੇ ਐਕਸੀਡੈਂਟ ਦੇ ਮੁਤਾਬਕ ਜੋ ਬਿਆਨ ਦੇਣਗੇ, ਬਿਆਨ ਦੇ ਮੁਤਾਬਕ ਐਜ਼ ਪਰ ਲਾ ਜਿਹੜੀ ਕਾਰਵਾਈ ਬਣੂਗੀ ਕੀਤੀ ਜਾਵੇਗੀ।
ਪਰਿਵਾਰ ਵੱਲੋਂ ਆਰੋਪ ਲਾਏ ਕਿ ਵੀਡੀਓ ਵਗੈਰਾ ਵੀ ਡਿਲੀਟ ਕੀਤੀ ਗਈ ਹੈ, ਕੁਝ ਇਦਾਂ ਦਾ ਮਾਮਲਾ ਹੈਗਾ?
ਨਹੀਂ, ਇਹਦੇ ਬਾਰੇ ਸਾਡੇ ਨੌਲੇਜ ਵਿੱਚ ਨਹੀਂ ਹੈ। ਵੀਡੀਓ ਵਾਲੀ ਬਾਈ ਨੇਮ ਹੀ ਜਦੋਂ ਪਰਚਾ ਦਰਜ ਕਰਨਾ ਤੇ ਵੀਡੀਓ ਦਾ ਕੋਈ ਮਕਸਦ ਮਤਲਬ ਨਹੀਂ ਰਹਿ ਜਾਂਦਾ, ਤੇ ਪਰਚੇ ਬਾਈ ਨੇਮ ਹੋਣਾ।
ਸਰ, ਉਸ ਡਾਕਟਰ ਕੋਲ ਗਏ ਸੀ, ਉਹ ਕਹਿੰਦਾ ਡੀਵੀਡੀ ਚੱਕ ਕੇ ਲੈ ਗਏ ਆ ਪੁਲਿਸ ਵਾਲੇ।
DVD ਚਲੋ
ਜਿਹਦੇ ਕੋਲ ਸੀਸੀ ਕੈਮਰੇ ਦੀ ਫੁਟੇਜ ਆ।
ਖੈਰ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਬਾਕੀ ਵੈਰੀਫਾਈ ਕਰਨਾ ਵੀ ਹੋਏਗਾ।
ਇਹਦੀ ਜਾਂਚ ਕੀਤੀ ਜਾਊਗੀ ਜੀ?
ਜਾਂਚ ਕੀਤੀ ਜਾਊਗੀ ਇਹਦੀ।
ਕਿਹੜੀ ਕਿਹੜੀ
ਦੇ ਖਿਲਾਫ ਕਾਰਵਾਈ ਹੋਊਗੀ ਜੀ, ਜਿਹਨੇ ਛੇੜਖਾਨੀ ਕੀਤੀ ਜੀ?
ਦੇਖ ਲਵਾਂਗੇ ਜੀ, ਅੱਜ ਜੋ ਦੌਰਾਨੇ ਤਫਤੀਸ਼ ਦੇ ਵਿੱਚ ਜਿਹਦਾ ਕਸੂਰ ਹੈ, ਜੇ ਕੋਈ ਹੋਏਗਾ ਤਾਂ ਕਾਰਵਾਈ ਕਰ ਦਿਆਂਗੇ ਉਹਦੇ
ਸਰ, ਧਰਨਾ ਚੱਕਿਆ ਜਾ ਰਿਹਾ?
ਧਾਰਾ ਕਿਹੜੀ ਕਿਹੜੀ ਮੰਗ ਕੀਤੀ ਹੈ ਜੀ ਪਰਿਵਾਰ ਨੇ?
ਧਾਰਾ ਜੀ ਦੇਖੋ ਜੀ, ਐਕਸੀਡੈਂਟ ਦੇ ਵਿੱਚ ਐਕਸੀਡੈਂਟ ਦੀ ਹੀ ਲੱਗਣੀ ਹੈ। ਬਾਕੀ ਇਹ ਹੁਣ 302 ਦੀ ਕਹਿ ਰਹੇ ਆ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ ਆ ਤੇ ਜਿਵੇਂ ਵੀ ਹੋਏਗੀ ਬਿਆਨ ਮੁਤਾਬਕ ਹੀ।
ਪਰਿਵਾਰ ਦਾ ਕਹਿਣਾ ਹੈ ਪਲਾਨ ਕਰਕੇ ਇਹ ਕੀਤਾ ਗਿਆ ਹਾਦਸਾ।
ਤਾਂ ਜੋ ਵੀ ਹੈ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੋ ਵੀ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹਦੇ ਮੁਤਾਬਕ ਕਾਰਵਾਈ।
ਕਿੰਨੀ ਉਮਰ ਹੈ ਮੁੰਡੇ ਦੀ ਜੀ?
ਮੁੰਡੇ ਦੀ 21 22 ਸਾਲ ਦੱਸਦੇ ਆ।
25 ਸਾਲ
ਉਹ ਕਹਿੰਦਾ ਜੀ ਤਿੰਨ ਵਾਰੀ ਹਿੱਟ ਹੋਈ ਜੀ।
ਚਲੋ ਇਹਦੇ ਬਾਰੇ ਤਾਂ ਉਹ ਚੱਲ ਪਤਾ ਲੱਗ ਜਾਏਗਾ ਜੀ, ਜੇ ਤਿੰਨ ਵਾਰੀ ਹਿੱਟ ਹੋਈ ਜਾਂ ਕਮਰੇ ਤੋਂ ਪਤਾ।
ਬਾਰੇ ਕੀ ਕਹਿਣਾ ਜੀ?
ਜਾ ਰਿਹਾ ਕਿਉਂਕਿ ਲੋਕ ਵੀ ਪਰੇਸ਼ਾਨ ਹੋ ਰਹੇ, ਧਰਨਾ ਚੱਕਾ ਰਹੇ।
ਤਾਂ ਨਹੀਂ, ਦੇਖੋ ਜੀ, ਅਸੀਂ ਤਾਂ ਚੁੱਕਣ ਦੀ ਹੀ ਮੰਗ ਕਰ ਰਹੇ ਹਾਂ ਵੀ ਧਰਨਾ ਚੁੱਕਿਆ ਜਾਵੇ।
ਪਰਚੇ ਦੀ ਮੰਗ ਆ ਉਹਨਾਂ ਦੀ।
ਜੀ।
ਤੇ ਪਰ ਜਿਹੜੇ ਹੁਣ 302 ਦੀ ਗੱਲ ਕਰਦੇ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ, ਜਿਵੇਂ ਉਹ ਕਹਿਣਗੇ ਉਸ ਤਰ੍ਹਾਂ ਕਰਨਗੇ।
ਠੀਕ ਹੈ।